ਦੀਤੀ ਐਂਡ ਸਰਵਿਸ ਆਂ ਪ੍ਰੋਜੈਕਟ ਮੈਡੀਕਲ ਯੂਨੀਵਰਸਿਟੀ ਦੇ ਕਾਲਜ ਦੇ ਆਏ ਹੋਏ ਐਂਡ ਅਸੀਂ 19 ਤਰੀਕ ਨੂੰ ਚਲੇ ਆ ਅਦਿਕ ਵੀਡੀਓ ਦੇ ਵਿੱਚ ਇੱਕ ਮੈਸੇਜ ਸੀ ਕਿ ਪੰਜਾਬ ਤੇ ਤੁਸੀਂ ਨਹੀਂ ਬੜ ਸਕਦੇ ਆ ਪਰੋਂ ਬਾਹਰ ਦੇਣਾ ਤੁਹਾਡੀ ਗੱਡੀਆਂ ਤਾਂ ਬੜਾ ਸਾਡਾ ਨਿਸਪੰਨੜੀ ਪੰਗਾ ਬਹੁਤ ਹੋਇਆ ਤੇ ਅਸੀਂ ਜਾਣਾ ਜਿਆਣਾ ਸਾਨੂੰ ਮਾਰ ਦੇਣਗੇ ਦੇਖ ਲਿਆਗੇ ਅਸੀਂ ਕੋਈ ਗੱਲ ਨਹੀਂ ਉਹ ਭਾਈ ਚਾਲਾ ਸਾਡੇ ਭਾਈ ਹੈਗੇ ਅਸੀਂ ਪਹਿਲੇ ਵੀ ਗਏ ਉਹ ਇੱਕ ਇੱਕ ਦੋ ਗੱਲਾਂ ਚੱਲ ਰਹੀਆਂ ਸੰਜਮ ਜੀ ਉਸਾਰ ਗੁਰੂਆਂ ਦੇ ਨਾਮ ਤੇ ਜੀ ਗੁਰੂ ਸਾਹਿਬ ਨੇ ਜਦੋਂ ਮੁਸ਼ਕਲ ਭਈ ਹਿੰਦੁਸਤਾਨ ਨੂੰ ਉਹ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਦਿੱਲੀ ਕਿਲ੍ਹੇ ਦੀ ਜੰਜ਼ੂ ਨੂੰ ਬਚਾ ਲਿਆ ਤੁਸੀਂ ਵੀ ਜਾਣਦੇ ਜੀ ਸਿੱਖਾਂ ਦਾ ਫਲਸਫਾ ਸਿੱਖ ਸੋਚ ਕੋਈ ਆ ਗੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬੱਤ ਦਾ ਭਲਾ ਸਾਡੇ ਵੀ ਅਸੀਂ ਜਦੋਂ ਮੂਲ ਮੰਤਰ ਦਾ ਬਾਤ ਕਰਦੇ ਆ ਨਿਰਭਉ ਨਿਰਵੈਰ ਨਿਰਭਉ ਅਸੀਂ ਡਰਦੇ ਨਹੀਂ ਨਿਰਵੈਰ ਸਾਡਾ ਕਿਸੇ ਨਾਲ ਬੈਰ ਨਹੀਂ ਅਸੀਂ ਤੇ ਉਹ ਆ ਜਿਨ੍ਹਾਂ ਨੇ ਗੁਰੂ ਕੋ ਬਿੰਦ ਸਿੰਘ ਪਾਸ਼ਾ ਦੇ ਪੁੱਤ ਸ਼ਹੀਦ ਕਰਾਏ ਔਰ ਅੰਮ੍ਰਿਤਧਾਰੀ ਦੇ ਪਰਵਦੇ ਪੁੱਤਰ ਨੂੰ ਜਦੋਂ ਮਦਦ ਦੀ ਲੋੜ ਪਈ ਉਹ ਹੱਥ ਜੋੜ ਕੇ ਆਇਆ ਗੁਰੂ ਸਾਹਿਬ ਨੇ ਉਹਦੀ ਮਦਦ ਵੀ ਕੀਤੀ। ਉਹ ਸਿੱਖੀ ਦਾ ਮੂਲ ਆ ਨਿਰਵਾਣ। ਹਾਂ। ਜਿਹੜੀਆਂ ਸਰਕਾਰਾਂ ਉਹ ਕੋਈ ਵੀ ਜਾਂ ਜਿਹੜੇ ਪੋਲਿਟਿਸ਼ੀਅਨ ਉਹ ਥੋੜਾ ਜਿਹਾ ਮਾਹੌਲ ਕਈ ਵਾਰੀ ਖਰਾਬ ਕਰਦੇ ਆ। ਪਰ ਤੁਸੀਂ ਮਾਤਲੀ ਦਾ ਇਧਰ ਦੇ ਪੰਜਾਬੀ ਆਪਣੇ ਸਾਰਿਆਂ ਦੇ ਖੂਨ ਇੱਕੋ ਜਿਹਾ ਹੀ। ਅੰਗ ਹੱਥ ਪੈਰ ਇੱਕੋ ਜਿਹਾ। ਗੁਰਬਾਣੀ ਦਾ ਇੱਕ ਬਚਨ ਹੈਗਾ ਕਿ ਹਮਕਤ ਅਸੀਂ ਜਿਹੜੇ ਸ਼ੁੱਧਰ ਹਾਂ ਉਤੋਂ ਕਿਹੜਾ ਉੱਚਾ ਸਾਡੇ ਆਏ ਗੱਲ ਵੱਖਰੀ ਇੱਕ ਤੇ ਤੁਸੀਂ ਵੀ ਉੱਥੇ ਜਿੰਨਾਂ ਦੇ ਵਿਚਰਦੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਕਿ ਜਦੋਂ ਪੰਜਾਬ ਦੇ ਵੀ ਉੱਧਰ ਆਉਂਦੇ ਆ ਪ੍ਰਸ਼ਾਸਨ ਗੱਲ ਕਰ ਸਕਦਾ ਕਾਨੂੰਨ ਦੇ ਅਧਾਰੇ ਆਮ ਜਨਤਾ ਨੂੰ ਹੱਕ ਨਹੀਂ ਆ ਉਹ ਤੁਰੇ ਜਾਂਦੇ ਕਿਸੇ ਨੂੰ ਰੋਕੇ ਤੁਹਾਡੇ ਇੱਕ ਬੰਦੇ ਨੇ ਬੜੀਆਂ ਫਿਰਕਾ ਪ੍ਰਸਤੀ ਗੱਲਾਂ ਜਾਂ ਤੁਹਾਡੇ ਇੱਕ ਮਤਲਬ ਹਮਾ ਚੰਦੇ ਉਹਦਾ ਅਸਰ ਕਿਤੇ ਨਾ ਕਿਤੇ ਵਿਆਪਕ ਹੁੰਦਾ ਉਹ ਬੰਦੇ ਪੋਲਿਟਿਸ਼ੀਅਨ ਆਮ ਪਬਲਿਕ ਨੂੰ ਉਹ ਭਾਵੇਂ ਪੰਜਾਬ ਦਾ ਵਾ ਜਾਂ ਹਿਮਾਚਲ ਦਾ ਵਾ ਉਹਨਾਂ ਨੂੰ ਕੋਈ ਫਰਕ ਨਹੀਂ ਆਪਾਂ ਭਰਾ ਬ੍ਰਦਰੋਡ ਕੋਈ ਕੋਈ ਮਸਲਾ ਨਹੀਂ ਇਹ ਸਾਡੀਆਂ ਭੈਣਾਂ ਇਹ ਸਾਡੀਆਂ ਬੱਚੀਆਂ ਤੁਹਾਨੂੰ ਪੰਜਾਬ ਦੇ ਵਿੱਚ ਕੋਈ ਉਂਗਲ ਵੀ ਨਹੀਂ ਕਰੂਗਾ ਮੈਂ ਤੁਹਾਡੀ ਕੋਲ ਗੰਦੀ ਕਰ ਆਇਆ ਸੀ ਹਾਂਜੀ ਉਸ ਸਰ ਮੈਂ ਦੇਖ ਲਿਆ ਸਰ ਮੈਂ ਤੁਹਾਨੂੰ ਮੌਕਾ ਮਿਲਿਆ ਤੁਹਾਡੇ ਚਰਨਾਂ 'ਚ ਹਾਂਜੀ ਦੇ ਚਰਨਾਂ ਚਾਰਦਾ ਅਸੀਂ ਇਹ ਚੰਗਾ ਕਿ ਸਾਡੀ ਬੇਟੀਆਂ ਤੀਆਂ ਕਿ ਅਸੀਂ ਸਾਨੂੰ ਲਗਾਵ ਹੈ ਪੰਜਾਬ ਨਾਲ ਔਰ ਮੈਂ ਖੁਦ ਪੰਜਾਬ ਨਾਲ ਜੁੜਨਾ ਮੈਂ ਹਾਂਜੀ ਸਾਡੇ ਦਾਦਾ ਪਰਦਾਦਾ ਮਹਾਰਾਜ ਜੀ ਦੇ ਨਾਮ ਗਏ ਸੀ ਹਾਂਜੀ ਕਿ ਫਟਾਰਾ ਸੁਲਤਾਨੀ ਦੇ ਪਰਿਵਾਰ ਦੇ ਵੇ ਹੋ ਗਏ ਉਹ ਦਾ ਉਸ ਤੋਂ ਬਾਅਦ ਅਸੀਂ ਉੱਥੇ ਰਹ ਗਏ ਹਾਂਜੀ ਪਰ ਅਸੀਂ ਹੋਈ ਸੀ ਨਾ ਹੈਗੀ ਹੈ ਹਾਂਜੀ ਪਰ ਮੈਂ ਤੇ ਇਹ ਕਹਿੰਦਾ ਵੀ ਸਾਡੀ ਜਿਹੜੀ ਜ਼ਮੀਨ ਹੈ ਉੱਥੇ ਆ ਕੇ ਹਿਮਾਚਲ ਪ੍ਰਦੇਸ਼ ਵਿੱਚ ਇੱਕ ਮਰਦਾਰਾ ਸਾਭ ਵੀ ਬਣਾਇਆ ਜਾਏ ਉਹ ਵੀ ਮੈਂ ਜ਼ਮੀਨ ਦੇਣੀ ਪਿਆਰਾ ਤੁਸੀਂ ਚਾਲ ਤੇ ਜ ਇੱਕ ਸੰਦੇਸ਼ ਬਥੇ ਨੋਟ ਕਰ ਲਿਓ ਜੀ ਇੱਕ ਸੰਦੇਸ਼ ਅਸੀਂ ਜਿੰਨੇ ਕੁੜੀਆਂ ਆਈਆਂ ਅਗੀਆਂ ਜਿੰਨੀਆਂ ਆ ਗਈਆਂ ਇਹਨਾਂ ਦੇ ਥਰੂ ਇਹ ਮੈਸੇਜ ਅਸੀਂ ਭੌਂਚਾਣਾ ਕਿ ਸਾਨੂੰ ਕੁਝ ਵੀ ਹੋ ਜਾਵੇ ਵਿਸ਼ਵ ਮੱਧ ਪ੍ਰਦੇਸ਼ ਪੰਜਾਬ ਇਹ ਇਹਨਾਂ ਦੇ ਜਿਹੜੇ ਪਾਣੀ ਪੈਣਾ ਕੋਈ ਕਰ ਗਿਆ ਕੋਸ਼ ਹੁੰਦਾ ਹੀ ਨਹੀਂ ਹੋ ਜਾਵੇ ਤਾਂ ਤਕਵਤੀ ਗੱਲ ਹੈ ਦੇਖੋ ਅ ਅੱਛੇ ਜਿਹੜੇ ਹਰਿਆਣਾ ਥਮੜ ਖਰਾਬ ਹੋਇਆ ਜਦੋਂ ਅੰਦੋਲਨ ਕਰਿਆ ਜਾ ਰਿਹਾ ਸੀ ਦੁਕਾਨਾਂ ਵੀ ਤੋੜੀਆਂ ਗਈਆਂ ਕੁਝ ਹੋਰ ਗਲਤ ਗੱਲਾਂ ਪਿਛਲੇ 100 ਸਾਲ ਦਾ ਪੰਜਾਬ ਦੀ ਹਿਸਟਰੀ ਇਤਿਹਾਸ ਦੇਖ ਲੋ ਕਿਵੇਂ ਕਿਸੇ ਖੜਕੂਆ ਦੇ ਗਿਆ ਸਾਡੇ ਸਾਡੇ ਕਿਸੇ ਨੇ ਦੂਜੇ ਨੂੰ ਮਾਰਾ ਨਹੀਂ ਗਿਆ ਮੇਰੇ ਆਪਣਾ ਪਿੰਡ ਅਬਰਸਰ ਜਦੇ ਸਾਡੇ ਪਿੰਡ ਚ 20 ਘਰ ਬ੍ਰਾਹਮਣਾਂ ਦੇ ਸੀ ਤੇ ਸਾਡੇ ਪਿੰਡ ਚ ਪੂਰਾ ਸਿਕਰ ਤੇ ਹੀ ਸਾਡਾ ਘਰ ਸੀ ਉਹ 20 ਘਰ ਅੱਜ ਵੀ ਪਿੰਡ ਚ ਹੈ ਮੀਆਂ ਤੇ ਕੀ ਹੋ ਗਿਆ ਜੀ ਕਿਸੇ ਸ਼ਰਾਰਤੀ ਨੇ ਉਸ ਵੇਲੇ ਜਿਹੜੇ ਲੋਏ ਬਾਸੇ ਕੁਛ ਨਾ ਕੋਸ਼ਿਸ਼ਾਰਤੀ ਬੀ ਗਏ ਉਹਨਾਂ ਨੇ ਇੱਕ ਪੰਡਤਾਂ ਦਾ ਮੁੰਡਾ ਚੁੱਕ ਲਿਆ ਜੀ ਜੀ ਸਾਡੇ ਵਿੱਚ ਦੇ ਜਿਹੜੇ ਸਿੱਖ ਹੀ ਖੜਕੂਆ ਚ ਜਿਹਨੂੰ ਸਰਕਾਰ ਕੈਰੋਰਿਸਟ ਕਹਿੰਦੀ ਆਹੀ ਉਹਨੂੰ ਖੜਕੂਆ ਜੀ ਜੀ ਉਹਨਾਂ ਨੇ ਪਤਾ ਕੀਤਾ ਵੀ ਕਿੰਨੇ ਚੁੱਕਿਆ ਪਤਾ ਕਰ ਕਿ ਉਹ ਬੰਦੇ ਲੈਂਦੇ ਮੁੰਡਾ ਵੀ ਲੈਂਦਾ ਜਿਨ੍ਹਾਂ ਨੇ ਚੁੱਕਿਆ ਉਹ ਥੋੜਾ ਸਰਕਾਰ ਦੇ ਨੇੜੇ ਸੀ ਸਹੀ ਵਾਰੀ ਕਰਾ ਸਰਕਾਰ ਹੀ ਰਹੀ ਹੁੰਦੀ ਆ ਜੀ ਜੀ ਉਹ ਬਦਨਾਮ ਜਦਾਂ ਹਿਮਾਚਲੂ ਕਰਦਣਗੇ ਜਾਂ ਪੰਜਾਬ ਨੂੰ ਕਰ ਦਿੰਦੇ ਇਹ ਪੋਲਿਟਿਸ਼ਨਾਂ ਦੀ ਥੇੜਾ ਮذਬ ਨਹੀਂ ਸਿਖਾਤਾ ਆਪਸ ਵਿੱਚ ਮੈਦਾਨ ਮذਬ ਕੋਈ ਧਰਮ ਭਾਵੇਂ ਹਿੰਦੂ ਆ ਭਾਵੇਂ ਸਿੱਖਾ ਇਹ ਬੈਗ ਨਾ ਨਹੀਂ ਸਿਖਾਉਂ ਉਹ ਫਿਰ ਉਹਨਾਂ ਕੋਲ ਮਾਫੀ ਮੰਗਾਈ ਤੇ ਮੁੰਡਾ ਉਹਨਾਂ ਨੂੰ ਵਾਪਸ ਦਿੱਤਾ ਪੰਜਾਬ ਦਾ ਖਾਕਾ ਇਹ ਆ ਜੀਓ ਤੇ ਜੀਣ ਦੋ ਜਿਸ ਸਾਧਨ ਬਸ ਅਸੀਂ ਇਹ ਗੱਲ ਇਹ ਹਿਮਾਚਲ ਦਾ ਤੇ ਆਪੇ ਸਾਡੀ ਤਾਂ ਇਹ ਧਰਮੀ ਹੈ ਗੁਰੂ ਮਹਾਰਾਜੀ ਦੀ ਧਰਮੀ ਹੈ हम हिमाचल प्रदेश से आए हैं हम हम जी डी सी बरसर में पढ़ते हैं और हम यहाँ पंजाब में तीन तो चार दिन से रुके हुए हमें कोई यहाँ पे कोई दिक्कत नहीं है और हम ये भी चाहते हैं की हिमाचल के जो भी भाई बहन है वो भी यहाँ पे घूमने आ सकते हैं और हम भाई पंजाब में भाईचारा चाहते हैं ਪੰਜਾਬ ਕੇ ਲੋਗ ਪੰਜਾਬ ਕੇ ਲੋਗੋਂ ਸੇ ਵੀ ਹੈ ਕਿ ਆਪ ਭੀ ਹਿਮਾਚਲ ਜਾ ਸਕ ਗੂਮ ਸਕਤੇ ਜਾਏ ਔਰ ਭਾਈਚਾਰਾ ਵਧਾਏ ਰੱਖੇ ਸਤਿਕਾਰ ਮੈਂ ਅੱਜ ਆਪਣੇ ਜਿਹੜੇ 50 ਸਟੂਡੈਂਟ ਸੀ ਉਹਨਾਂ ਨਾਲ ਲਗੜਾ ਹੁੰਦਾ ਹੋਇਆ ਪੰਜਾਬ ਗੋਲਡਨ ਟੈਂਪਲ ਸਾਹਿਬ ਤੇ ਪਹੁੰਚਿਆ ਇੱਥੇ ਮੈਂ ਸਾਰੇ ਜਿਹੜੇ ਮਾਨੀਏ ਜਥੇਦਾਰ ਹੈ ਉਹਨਾਂ ਨਾਲ ਵੀ ਮਿਲਣ ਦਾ ਮੈਨੂੰ ਮੌਕਾ ਮਿਲਿਆ ਤਤ ਮੇ ਸਾਡੀਆਂ ਧੀਆ ਸਾਡੇ ਬੱਚੇ ਵੀ ਨਾਲ ਹੈਗੇ ਆ ਔਰ ਸਾਨੂੰ ਜਦੋਂ ਅਸੀਂ ਉੱਥੋਂ ਚੱਲੇ ਆ ਸਾਨੂੰ ਇਹ ਡਰਾਇਆ ਗਿਆ ਕਿ ਪੰਜਾਬ ਚ ਹਾਲਤ ਬਹੁਤ ਖਰਾਬ ਹੈਗੇ ਆ ਪਰ ਅਸੀਂ ਜਿੱਦ ਕੀਤੀ ਹੈ ਕਿ ਇਸੀ ਹਾਲਤ ਅੱਛੇ ਜਾਾਂਗੇ ਔਰ ਇੱਕ ਪਿਆਰ ਦਾ ਸੰਦੇਸ਼ ਭਾਈ ਪਚਾਰੇ ਦਾ ਸੰਦੇਸ਼ ਅਸੀਂ ਹਿਮਾਚਲ ਦੀ ਤਰਫ ਤੇ ਪੰਜਾਬ ਚ ਲੈ ਕੇ ਜਾਾਂਗੇ ਔਰ ਅੱਜ ਇੱਥੇ ਆਣ ਦਾ ਸਾਡਾ ਇਹ ਮੌਕਾ ਹੈ ਕਿ ਅਭੀ ਅਸੀਂ ਵੀ ਹਿਮਾਚਲ ਪ੍ਰਦੇਸ਼ ਜਾ ਕੇ ਔਰ ਇੱਥੋਂ ਦੀ ਮੈਂ ਹਿਮਾਚਲ ਪ੍ਰਦੇਸ਼ ਦੇ ਜਿੰਨੇ ਮੇਰੇ ਭਾਈ ਭੈਣ ਹੈਗੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਵੀ ਕੋਈ ਪੰਜਾਬ ਤੇ ਭਾਈ ਭੈਣ ਆਂਦਾ ਹੈ ਉਹਦੀ ਇੱਜ਼ਤ ਕਰੋ ਕਿਉਂਕਿ ਉਹਨਾਂ ਦੇ ਉੱਥੇ ਗੁਰਦਾਰੇ ਹੈਗੇ ਆ ਗੁਰੂਆਂ ਦੀ ਧਰਤੀ ਹੈਗੀ ਆ ਔਰ ਸਾਡਾ ਤਾਂ ਅਤਿਤੀ ਸਤਕਾਰ ਹੀ ਸਾਰਿਆਂ ਤੇ ਵੱਡੀ ਗੱਲ ਹੈ ਕਿਉਂਕਿ ਉਸ ਦੇਵ ਭੂਮੀ ਦੇ ਵਿੱਚ ਹਰ ਇੱਕ ਵਿਅਕਤੀ ਦੇ ਵਿਅਕਤੀ ਦੇ ਆਦਰ ਸਤਕਾਰ ਕਰਨ ਤੇ ਤਿਆਰ ਰਹਿੰਦਾ ਹੈ ਅਗਰ ਕਿਸੇ ਤੇ ਕੋਈ ਗਲਤ ਕੋਈ ਗਲਤੀਦਾਰ ਕੋਈ ਮਾਹੌਲ ਬਗਾਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏ ਜਿੱਤੇ ਤੇ ਦੋਨਾਂ ਪ੍ਰਦੇਸ਼ਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਇੱਕ ਸਿੱਖ ਪੰਥ ਦਾ ਇੱਕ ਹੀ ਮੈਸੇਜ ਹੈਗਾ ਕਿ ਸਾਰੇ ਨਾਲ ਸਤ ਮਤ ਜਾਣਵੀ ਜਾਵੇ ਲੇਕਿਨ ਦੂਜੇ ਦੀ ਰੱਖਿਆ ਕੀਤੀ ਜਾਵੇ ਤਾਂ ਹੋਰ ਕੌਣ ਬੰਦੇ ਹੈਗੇ ਜੋ ਮਾਹੌਲ ਖਰਾਬ ਕਰ ਰਹੇ ਹੋ ਹਿਮਾਚਲ ਪ੍ਰਦੇਸ਼ ਦਾ ਕੋਈ ਵੀ ਆਏ ਉਧਰ ਚਰਨਾਂ 'ਚ ਛੂਕੇ ਇੱਕ ਗੁਰੂ ਸਤਕਾਰ ਉਹਦਾ ਕੀਤਾ ਜਾਂਦਾ ਹੈ ਤਾਂ ਇਦਾਂ ਦਾ ਮਾਹੌਲ ਬਣਾ ਕੇ ਹੀ ਸ਼ਾਂਤੀ ਭਾਵ ਨਾਲ ਦੋਨੋਂ ਸਟੇਟ ਦੋਨੋਂ ਦੋਨੋਂ ਜਿਹੜੇ ਸਾਡੇ ਜਿਹੜਾ ਰਾਜੇ ਹੈਗੇ ਹੈ ਚਾਹੇ ਪੰਜਾਬ ਹੈ ਚਾਹੇ ਹਿਮਾਚਲ ਪ੍ਰਦੇਸ਼ ਹੈ ਉਸ ਸਦ ਭਾਵਨਾਉ ਭਾਈਚਾਰਾ ਬੜੇ ਗੁਰੂ ਦੀ ਗੁਰੂ ਜੀ ਦੀ ਇੱਛਾ ਨਾਲ ਜਾਂ ਉਹਨਾਂ ਦੇ ਅਸ਼ੀਰਵਾਦ ਨਾਲ ਸਾਰੇ ਦੋਨੋਂ ਪ੍ਰਦੇਸ਼ ਸਮਰਿੱਧ ਹੋਣ ਔਰ ਇੱਥੇ ਦੀਆਂ ਇੱਥੇ ਦੀਆਂ ਪੈਣਾ ਇੱਥੇ ਦੇ ਬਜ਼ੁਰਗ ਬਿਲਕੁਲ ਆਪਣੀ ਉਹਨਾਂ ਦੀ ਸਵਸਥ ਰਹੇਨ ਔਰ ਅੱਗੇ ਪੂਰੇ ਪੂਰੇ ਸੰਸਾਰ ਤੇ ਉਹਨਾਂ ਦਾ ਨਾਮ ਹੋਏ ਇਹ ਹੀ ਮੈਂ ਜਥੇਦਾਰ ਦੇ ਚਰਣਾ ਚ ਬੇਨਤੀ ਕਰਦਾ ਹਾਂ ਕਿ ਸਾਨੂੰ ਆਸ਼ੀਰਵਾਦ ਦੋ ਔਰ ਤੁਸੀਂ ਵੀ ਇਹ ਮੈਸੇਜ ਜੋ ਹੈ ਸਾਨੂੰ ਭਾਈ ਭਾਰਿਆਂ ਨੂੰ ਦੋਨੋਂ ਸਟੇਟ ਤੰਦਰੁਸਤ ਸੂਬੇ ਦੇ ਲੋਕਾਂ ਨੂੰ ਦੇ ਦਿਨ ਤਾਂ ਮੈਂ ਬਹੁਤ ਤੁਹਾਡਾ ਧੰਨਵਾਦ ਹੋਵਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ